ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Shiromani Akali Dal ਦੇ ਲੋਕ ਸਭਾ ਉਮੀਦਵਾਰ ਦੇ ਵੱਲੋਂ ਆਪਣੀ ਟਿਕਟ ਵਾਪਿਸ ਕਰਕੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਆਪਣੇ ਸਮੁੱਚੀ ਟੀਮ ਦੇ ਨਾਲ Shiromani Akali Dal ਤੋਂ ਅਸਤੀਫਾ ਵੀ ਦੇ ਦਿੱਤਾ ਗਿਆ ਹੈ ਅਤੇ ਆਪਣੀ ਟਿਕਟ Shiromani Akali Dal ਨੂੰ ਵਾਪਸ ਕਰ ਦਿੱਤੀ ਗਈ ਹੈ। ਇਸ ਵਾਰ ਬਿਨਾਂ ਗੱਠਜੋੜ ਤੋਂ ਲੜ ਰਹੀ Shiromani Akali Dal ਦੇ ਵੱਲੋਂ ਚੰਡੀਗੜ੍ਹ ਤੋਂ ਆਪਣਾ ਐਮਪੀ ਉਤਾਰਿਆ ਗਿਆ ਸੀ, ਜਿਸ ਵਿੱਚ ਹਰਦੀਪ ਸਿੰਘ ਬੁਟਰੇਲਾ ਨੂੰ Shiromani Akali Dal ਦੇ ਵੱਲੋਂ ਟਿਕਟ ਦਿੱਤੀ ਗਈ ਸੀ ਤੇ ਅੱਜ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਪਿੱਛੇ ਕਾਰਨ ਉਹਨਾਂ ਇਹ ਦੱਸਿਆ ਹੈ ਕਿ ਪਾਰਟੀ ਦੇ ਵੱਲੋਂ ਨਾ ਤਾਂ ਸਾਨੂੰ ਸਪੋਰਟ ਕੀਤੀ ਜਾਂਦੀ ਹੈ, ਨਾ ਹੀ ਇੱਥੇ ਕੋਈ ਲੀਡਰ, ਪਾਰਟੀ ਦਾ ਵੱਡਾ ਲੀਡਰ ਸਾਡੇ ਦੇ ਹੱਕ ਦੇ ਵਿੱਚ ਆਣ ਕੇ ਚੋਣ ਪ੍ਰਚਾਰ ਕਰਦਾ ਹੈ ਤੇ ਨਾ ਹੀ ਸਾਨੂੰ ਕੋਈ ਚੋਣ ਪ੍ਰਚਾਰ ਕਰਨ ਦੇ ਲਈ ਫੰਡ ਮੁਹੱਈਆ ਕਰਵਾਏ ਜਾਂਦੇ ਨੇ। ਇਸ ਕਰਕੇ ਪੈਸੇ ਦੀ ਕਮੀ ਹੋਣ ਕਾਰਨ ਕਰਕੇ ਅਤੇ ਪਿੱਛੇ ਲੀਡਰਸ਼ਿਪ ਦੀ ਸਪੋਰਟ ਨਾ ਹੋਣ ਕਰਕੇ ਮੈਂ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਵੀ ਦਿੰਦਾ ਹਾਂ ਤੇ ਆਪਣੀ ਟਿਕਟ Shiromani Akali Dal ਨੂੰ ਵਾਪਿਸ ਕਰਦਾ ਹਾਂ। ਵੱਡਾ ਝਟਕਾ Shiromani Akali Dal ਨੂੰ ਇਸ ਵੇਲੇ ਚੰਡੀਗੜ੍ਹ ਦੀ ਲੋਕ ਸਭਾ ਸੀਟ ਤੋਂ ਲੱਗਦਾ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਾਰਟੀ ਸਾਨੂੰ ਪਹਿਲਾਂ ਵੀ ਜਿਹੜਾ ਚੋਣਾਂ ਹੁੰਦੀਆਂ ਰਹੀਆਂ ਨੇ, ਉਹਨਾਂ ਦੇ ਵਿੱਚ ਇਕੱਲਿਆਂ ਛੱਡ ਕੇ ਚੱਲ ਜਾਂਦੀ ਹੈ। ਅਸੀਂ ਇਕੱਲੇ ਹੀ ਆਪਣੇ ਦਮ ਤੇ ਚੋਣਾਂ ਲੜਦੇ ਨੇ, ਨਾ ਕੋਈ ਪਾਰਟੀ ਦੇ ਵੱਲੋਂ ਸਾਨੂੰ ਪਿੱਛੋਂ ਸਪੋਰਟ ਕੀਤੀ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਸਪੋਰਟ ਸਾਨੂੰ ਪਾਰਟੀ ਦੇ ਵੱਲੋਂ ਨਹੀਂ ਦਿੱਤੀ ਜਾਂਦੀ ਹੈ। ਤੇ ਇਸ ਵਾਰ ਇਹ ਲੋਕ ਸਭਾ ਚੋਣਾਂ ਵੱਡੀਆਂ ਚੋਣਾਂ ਨੇ, ਇਸ ਕਰਕੇ ਫੰਡ ਦੀ ਵੀ ਜ਼ਰੂਰਤ ਹੈ ਅਤੇ ਸਪੋਰਟ ਦੀ ਵੀ ਜ਼ਰੂਰਤ ਹੈ, ਪਰ ਇਸ ਵਾਰ ਵੀ ਸਾਨੂੰ ਇਸ ਲੋਕ ਸਭਾ ਚੋਣਾਂ ਦੇ ਵਿੱਚ ਇਕੱਲਿਆਂ Shiromani Akali Dal ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਇਸ ਕਰਕੇ ਅਸੀਂ ਸਮੁੱਚੀ ਟੀਮ ਦੇ ਨਾਲ ਖੁਦ ਮੈਂ ਟਿਕਟ ਵੀ ਵਾਪਸ ਕਰਦਾ ਤੇ ਇਸ ਅਹੁਦੇ ਤੋਂ ਅਸਤੀਫਾ ਵੀ ਦੇ ਦਿੰਦਾ ਹਾਂ। ਇਸ ਪ੍ਰਕਾਰ ਹਰਦੀਪ ਸਿੰਘ ਬੁਟਰੇਲਾ ਨੇ ਆਪਣਾ Shiromani Akali Dal ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।